ਮੋਰਚੇ ਦੇ 200 ਦਿਨ ਪੂਰੇ ਹੋਣ ਤੇ ਅੱਜ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕਿਸਾਨ ਜਥੇਬੰਦੀਆਂ ਦਾ ਵੱਡਾ ਇਕੱਠ। ਕੇਂਦਰ ਸਰਕਾਰ ਦੇ ਖਿਲਾਫ ਕਰਨਗੇ ਸ਼ਕਤੀ ਪ੍ਰਦਰਸ਼ਨ। ਪੁਲਿਸ ਦੇ ਵੱਲੋਂ ਵੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ। ਪਟਿਆਲਾ ਦੇ ਇੱਕ ਘਰ ਦੇ ਵਿੱਚ ਪਾਵਨ ਸਰੂਪਾਂ ਨੂੰ ਮਰਿਆਦਾ ਮੁਤਾਬਿਕ ਨਾ ਰੱਖਣ ਤੇ ਭੜਕੀਆਂ ਨਿਹੰਗ ਜਥੇਬੰਦੀਆਂ। ਪਾਵਨ ਸਰੂਪਾਂ ਨੂੰ ਲਿਜਾਇਆ ਗਿਆ ਦੁੱਖ ਨਿਵਾਰਨ ਸਾਹਿਬ। ਮਰਿਆਦਾ ਦੇ ਅਨੁਸਾਰ ਨਹੀਂ ਰੱਖਿਆ ਜਾ ਰਿਹਾ ਸੀ ਖਿਆਲ। ਕੰਗਨਾ ਦੀ ਫਿਲਮ ਐਮਰਜੈਂਸੀ ਦੇ ਰਿਲੀਜ਼ ਹੋਣ ਤੇ ਸਸਪੈਂਸ। ਕੰਗਨਾ ਬੋਲੀ, ਸੈਂਸਰ ਬੋਰਡ ਤੋਂ ਮਨਜ਼ੂਰੀ ਦੇਣ ਤੋਂ ਬਾਅਦ ਹੁਣ ਰੋਕਿਆ ਗਿਆ ਸਰਟੀਫਿਕੇਟ। ਤਾਂ ਐਮਪੀ ਮੀਤ ਹੇਅਰ ਬੋਲੇ, ਫਿਲਮ ਤੇ ਰੋਕ ਲਾਉਣ ਬਾਰੇ ਕਰਾਂਗੇ ਵਿਚਾਰ। ਤਨਖਾਹੀਆ ਐਲਾਨੇ ਜਾਣ ਤੇ ਬਾਗੀ ਧੜੇ ਨੇ ਫਿਰ ਮੰਗਿਆ ਸੁਖਬੀਰ ਬਾਦਲ ਦਾ ਅਸਤੀਫਾ। ਬੋਲੇ, ਸਿੱਖ ਕੌਮ ਦੀ ਕਚਹਿਰੀ ਦੇ ਵਿੱਚ ਮੁਜਰਮ ਨੇ ਸੁਖਬੀਰ, ਪ੍ਰਧਾਨ ਬਣੇ ਰਹਿਣ ਦਾ ਹੱਕ ਨਹੀਂ। ਤਾਂ ਅਕਾਲੀ ਦਲ ਦੀ ਨਸੀਹਤ, ਅਕਾਲ ਤਖਤ ਦੇ ਹੁਕਮਾਂ ਤੇ ਨਾ ਹੋਵੇ ਸਿਆਸਤ। ਅੱਜ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣਗੇ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ। ਅੰਮ੍ਰਿਤਪਾਲ ਅਤੇ ਸਾਥੀਆਂ ਦੀ ਰਿਹਾਈ ਲਈ ਕਰਨਗੇ ਅਰਦਾਸ। ਕਈ ਸਿੱਖ ਜਥੇਬੰਦੀਆਂ ਦੇ ਮੈਂਬਰ ਵੀ ਨਾਲ ਰਹਿਣਗੇ ਮੌਜੂਦ। 40 ਸਾਲ ਬਾਅਦ ਕਾਂਗਰਸ ਲੀਡਰ ਜਗਦੀਸ਼ ਟਾਈਟਲਰ ਦੇ ਖਿਲਾਫ ਚੱਲੇਗਾ ਕਤਲ ਦਾ ਕੇਸ। ਪੁਲ ਬੰਗਸ਼ ਮਾਮਲੇ 'ਚ ਦਿੱਲੀ ਦੀ ਕੋਰਟ ਨੇ ਤੈਅ ਕੀਤੇ ਦੋਸ਼। ਦਿੱਲੀ ਦੇ ਪੁਲ ਬੰਗਸ਼ ਇਲਾਕੇ 'ਚ 3 ਸਿੱਖਾਂ ਦਾ ਹੋਇਆ ਸੀ ਕਤਲ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੀ ਅੱਜ 29ਵੀਂ ਬਰਸੀ। ਬੀਜੇਪੀ ਨੇਤਾ ਦੇ ਤੌਰ ਤੇ ਪਹਿਲੀ ਵਾਰ ਰਵਨੀਤ ਬਿੱਟੂ ਚੰਡੀਗੜ੍ਹ ਸਮਾਧੀ ਤੇ ਦੇਣਗੇ ਸ਼ਰਧਾਂਜਲੀ। ਕਾਂਗਰਸ ਲੀਡਰ ਵੀ ਕਰਨਗੇ ਯਾਦ। ਪੈਰਿਸ ਪੈਰਾਲੰਪਿਕਸ ਦੇ ਵਿੱਚ ਹੁਣ ਤੱਕ ਭਾਰਤ ਨੇ ਜਿੱਤੇ 4 ਮੈਡਲ। ਅਵਨੀ ਲੇਖਰਾ ਨੇ ਦੂਜੀ ਵਾਰ ਗੋਲਡ ਜਿੱਤ ਕੇ ਰਚਿਆ ਇਤਿਹਾਸ। ਸ਼ੂਟਰ ਮਨੀਸ਼ ਨਰਵਾਲ ਅਤੇ ਮੋਨਾ ਅਗਰਵਾਲ ਨੇ ਵੀ ਮੈਡਲ ਤੇ ਲਗਾਇਆ ਨਿਸ਼ਾਨਾ। ਸਤਿ ਸ਼੍ਰੀ ਅਕਾਲ, 9 ਵਜੇ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ ਇਸ ਵੇਲੇ ਦੀ ਵੱਡੀ ਖਬਰ ਤੋਂ। ਅੱਜ amritsar ਜਾਣਗੇ ਗਵਰਨਰ gulab chand kataria ਤੇ CM bhagwant mann. ਤਾਂ ਸ਼੍ਰੀ ਦਰਬਾਰ ਸਾਹਿਬ ਅਤੇ ਦੁਰਗਿਆਣਾ ਮੰਦਿਰ ਦੇ ਵਿੱਚ ਨਤਮਸਤਕ ਹੋਣਗੇ। ਦੁਪਹਿਰ 12 ਵਜੇ ਦੇ ਕਰੀਬ amritsar ਪਹੁੰਚਣਗੇ ਔਰ ਪੰਜਾਬ ਦੇ ਗਵਰਨਰ ਨਿਯੁਕਤ ਹੋਣ ਤੇ ਦੱਸ ਦਈਏ ਕਿ ਪਹਿਲੀ ਵਾਰ amritsar ਆ ਰਹੇ ਨੇ ਔਰ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਜਾਏਗਾ। ਔਰ ਆਪਣੇ ਆਪ ਦੇ ਵਿੱਚ ਅਹਿਮ ਹੈ ਕਿਉਂਕਿ ਪਿਛਲੇ ਜੇਕਰ ਗਵਰਨਰ ਦਾ ਜ਼ਿਕਰ ਕੀਤਾ ਜਾਏ ਬਨਵਾਰੀ ਲਾਲ ਪੁਰੋਹਿਤ ਸਾਬਕਾ ਪੰਜਾਬ ਦੇ ਗਵਰਨਰ, ਤਾਂ ਉਹਨਾਂ ਦੇ ਨਾਲ ਬੇਹੱਦ ਤਲਖੀ ਜਿਹੜੀ ਹੈ ਸਰਕਾਰ ਦੀ ਰਹੀ ਹੈ ਔਰ ਜਿਸ ਤੋਂ ਬਾਅਦ ਹੁਣ ਅੱਜ ਇਕੱਠੇ ਮੌਜੂਦਾ ਗਵਰਨਰ ਅਤੇ CM ਜਾ ਰਹੇ ਨੇ amritsar. ਤਾਂ ਪੰਕਜ ਕਪਾਹੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਪੰਕਜ, ਅਚਨਚੇਤ ਤੇ ਪ੍ਰੋਗਰਾਮ ਬਣਿਆ ਹੈ ਜਾਂ ਫਿਰ ਕੀ ਕੁਝ ਅੱਜ ਰਹੇਗਾ ਇਸ ਪ੍ਰੋਗਰਾਮ ਦੇ ਤਹਿਤ?
ਦੇਖੋ, ਪਹਿਲਾਂ ਵੀ ਪ੍ਰੋਗਰਾਮ ਜਿਹੜਾ ਵਾ ਉਹ ਬਣਿਆ ਸੀਗਾ, ਕਿਉਂਕਿ ਗੁਲਾਬ ਚੰਦ ਪਹਿਲੀ ਵਾਰ amritsar ਜਾ ਰਹੇ ਨੇ ਰਾਜਪਾਲ ਬਣਨ ਤੋਂ ਬਾਅਦ ਔਰ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੌਜੂਦ ਰਹਿਣਗੇ। 12 ਵਜੇ ਦੇ ਕਰੀਬ ਜਿਹੜਾ ਵਾ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ amritsar ਪਹੁੰਚਣਗੇ ਔਰ 1 ਵਜੇ ਦੇ ਕਰੀਬ ਦਰਬਾਰ ਸਾਹਿਬ ਨਤਮਸਤਕ ਹੋਣਗੇ ਔਰ 3 ਵਜੇ ਦੇ ਕਰੀਬ ਦੁਰਗਿਆਣਾ ਮੰਦਿਰ ਜਿਹੜੇ ਨੇ ਉਹ ਨਤਮਸਤਕ ਹੋਣਗੇ। ਮੁੱਖ ਮੰਤਰੀ ਭਗਵੰਤ ਮਾਨ ਦੀ ਕੋਸ਼ਿਸ਼ ਹੈ ਕਿ ਜੋ ਰਿਸ਼ਤੇ ਜਿਸ ਤਰੀਕੇ ਨਾਲ ਬਨਵਾਰੀ ਲਾਲ ਪੁਰੋਹਿਤ ਹੋਰਾਂ ਦੇ ਨਾਲ ਵਿਗੜੇ ਸੀਗੇ ਜਾਂ ਖਟਾਸ ਆਈ ਸੀ ਜਾਂ ਫਿਰ ਤਲਖੀ ਕਾਫੀ ਜ਼ਿਆਦਾ ਦੇਖਣ ਨੂੰ ਮਿਲੀ ਸੀ, ਰਾਜਪਾਲ ਵਰਸਸ ਸੀਐਮ ਦੇਖਣ ਨੂੰ ਮਿਲਿਆ ਸੀਗਾ, ਉਹ ਤਲਖੀ ਦੁਬਾਰਾ ਦੇਖਣ ਨੂੰ ਨਾ ਮਿਲੇ ਔਰ ਇਸੇ ਵਜ੍ਹਾ ਕਰਕੇ ਪਹਿਲ ਕਦਮੀ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਖੁਦ ਨਾਲ ਜਿਹੜੇ ਨੇ ਉਹ ਰਾਜਪਾਲ ਦੇ ਜਾ ਰਹੇ ਨੇ ਔਰ 1 ਵਜੇ ਦੇ ਕਰੀਬ ਨਤਮਸਤਕ ਹੋਣਗੇ ਦਰਬਾਰ ਸਾਹਿਬ ਔਰ ਇਕੱਠੇ ਹੀ ਲੰਚ ਜਿਹੜਾ ਹੈ ਮੁੱਖ ਮੰਤਰੀ ਭਗਵੰਤ ਮਾਨ ਤੇ ਰਾਜਪਾਲ ਵੀ ਕਰਦੇ ਹੋਏ ਨਜ਼ਰ ਆਉਣਗੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਅੱਜ ਸੀਐਮ ਅਤੇ ਗਵਰਨਰ ਇਕੱਠੇ ਹਰਮੰਦਰ ਸਾਹਿਬ ਜਾ ਰਹੇ ਨੇ। ਵੱਖ-ਵੱਖ ਜਿਹੜੇ ਸਥਾਨ ਨੇ ਉੱਥੇ ਇਤਿਹਾਸਿਕ, ਉਹਨਾਂ ਦੇ ਦਰਸ਼ਨ ਕਰਨਗੇ ਔਰ ਲੰਚ ਵੀ ਇਕੱਠੇ ਹੀ ਕੀਤਾ ਜਾਏਗਾ। ਖਬਰ ਪਟਿਆਲਾ ਤੋਂ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਮਰਿਆਦਾ ਦੇ ਮੁਤਾਬਿਕ ਨਾ ਰੱਖਣ ਤੇ ਨਿਹੰਗ ਜਥੇਬੰਦੀਆਂ ਭੜਕੀਆਂ ਨੇ। ਮਾਹੌਲ ਤਣਾਅਪੂਰਨ ਹੋਇਆ, ਜਿਸ ਤੇ ਪੁਲਿਸ ਪਹੁੰਚੀ ਹੈ ਮੌਕੇ ਤੇ। ਨਿਹੰਗਾਂ ਨੇ ਪਾਵਨ ਸਰੂਪਾਂ ਨੂੰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ 'ਚ ਪਹੁੰਚਾ ਦਿੱਤਾ ਔਰ ਪੂਰਨ ਮਰਿਆਦਾ ਦੇ ਨਾਲ ਗੁਰਦੁਆਰਾ ਸਾਹਿਬ ਪਹੁੰਚਾਇਆ ਗਿਆ ਹੈ। ਗੁਰਬਖਸ਼ ਕਲੋਨੀ ਦਾ ਇੱਕ ਸ਼ਖਸ ਹੈ ਜਿਸ ਨੇ ਘਰ ਦੇ ਵਿੱਚ ਪਾਵਨ ਸਰੂਪਾਂ ਦਾ ਪ੍ਰਕਾਸ਼ ਕੀਤਾ ਹੋਇਆ ਸੀ, ਪਰ ਬੇਅਦਬੀ ਕੀਤੀ ਜਾ ਰਹੀ ਸੀ। ਉਸ ਤੇ ਇਲਜ਼ਾਮ ਨੇ ਜੋ ਨਿਹੰਗ ਜਥੇਬੰਦੀਆਂ ਦੱਸ ਰਹੀਆਂ ਨੇ। ਜਾਣਕਾਰੀ ਮੁਤਾਬਿਕ ਪਾਵਨ ਸਰੂਪਾਂ ਦਾ ਮਰਿਆਦਾ ਅਨੁਸਾਰ ਖਿਆਲ ਨਹੀਂ ਸੀ ਰੱਖਿਆ ਜਾ ਰਿਹਾ। ਪੁਲਿਸ ਨੇ ਸ਼ਖਸ ਨੂੰ ਹਿਰਾਸਤ 'ਚ ਲੈ ਲਿਆ ਹੈ।
ਜੀ ਕਈ ਦਿਨਾਂ ਤੋਂ ਇਹਨਾਂ ਦੀਆਂ ਕੰਪਲੇਂਟਾਂ ਆ ਰਹੀਆਂ ਤੀਆਂ ਤੇ ਅੱਜ ਵੀ ਅਸੀਂ ਇਹਦੇ ਨਾਲ ਗੱਲੇ ਕਰਨ ਆਏ ਤੇ ਸਾਨੂੰ ਗੁਟਕਾ ਸਾਹਿਬ ਬਾਰੇ ਨਹੀਂ ਪਤਾ ਸੀ ਵੀ ਇਹਨੇ ਬਹੁਤ ਜ਼ਿਆਦਾ ਬੇਅਦਬੀ ਕਰ ਰੱਖੀ ਅੰਦਰ। ਅਸੀਂ ਗੱਲ ਕਰਨ ਆਏ, ਸਿੰਘਾਂ ਦੇ ਹੱਥੀਂ ਪੈ ਗਿਆ ਸੀ ਕਿ ਵੀ ਗੱਲ ਕੀ ਆ, ਤੂੰ ਅੰਦਰ ਕਿਉਂ ਨਹੀਂ ਜਾਣ ਦੇ ਰਿਹਾ? ਤੇ ਜਦੋਂ ਅੰਦਰ ਗਏ, ਸੱਚਖੰਡ ਦੇ ਲਵੇ ਚੱਪਲਾਂ ਨਾਲ ਇਹਦੇ ਕਮਰੇ 'ਚ, ਸੱਚਖੰਡ ਦੇ ਨਾਲ ਵਾਲੇ ਕਮਰੇ 'ਚ ਇਹਨੇ ਆਪਦਾ ਬੈੱਡ ਲਾ ਰੱਖਿਆ ਪਰਸਨਲ ਤੇ ਜਿਹੜਾ ਭੋਰਾ ਸਾਹਿਬ ਆ, ਭੋਰਾ ਸਾਹਿਬ ਦੇ ਵਿੱਚ ਇਹਨੇ ਆਪਦਾ ਮਤਲਬ ਪਰਸਨਲ ਆਸਣ ਲਾਇਆ ਹੋਇਆ। ਸੱਚਖੰਡ ਦੇ ਵਿੱਚ ਕੋਈ ਵੀ ਏਸੀ ਨਹੀਂ ਹੈਗਾ ਜੀ, ਕੋਈ ਵੀ ਪੱਖਾ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ ਕੁਝ ਵੀ ਜੀ। ਉਹਦੀਆਂ ਵਿੰਡੋਆਂ ਵੀ ਬੰਦ ਕਰੀਆਂ ਹੋਈਆਂ।
ਖਬਰ ਲੁਧਿਆਣਾ ਤੋਂ ਹੈ, ਵੱਡੀ ਖਬਰ ਹੈ। ਲੋਕਲ ਸਿੰਗਰ ਨੇ ਪ੍ਰੇਮਿਕਾ ਦੇ ਪਿਤਾ ਦਾ ਕਤਲ ਕੀਤਾ ਹੈ। ਲੁਧਿਆਣਾ ਦੇ 78 ਸਾਲਾ ਰਵਿੰਦਰ ਸਿੰਘ ਦਾ ਕਤਲ ਕੀਤਾ ਗਿਆ। ਤਾਂ ਸਿੰਗਰ ਰਣਜੀਤ ਬਾਠ ਨੇ ਭਤੀਜੇ ਦੇ ਨਾਲ ਰਲ ਕੇ ਦੱਸ ਦਈਏ ਕਿ ਕਤਲ ਕੀਤਾ ਹੈ। ਵਿਦੇਸ਼ ਰਹਿੰਦੀ ਪ੍ਰੇਮਿਕਾ ਨੂੰ WhatsApp ਤੇ ਮੈਸੇਜ ਕੀਤਾ। ਕਤਲ ਕਰਕੇ ਪ੍ਰੇਮਿਕਾ ਤੋਂ WhatsApp ਤੇ ਮਾਫੀ ਮੰਗੀ ਹੈ। ਤਾਂ ਪ੍ਰੇਮਿਕਾ ਨੂੰ ਲਿਖਿਆ ਕਿ ਝਾੜੀਆਂ ਦੇ ਵਿੱਚ ਪਈ ਹੈ ਲਾਸ਼। ਪ੍ਰੇਮਿਕਾ ਦੀ ਸ਼ਿਕਾਇਤ ਤੇ ਆਸਟ੍ਰੇਲੀਆ ਤੋਂ ਡਿਪੋਰਟ ਹੋਇਆ ਸੀ ਇਹ ਮੁਲਜ਼ਮ। ਤਾਂ ਮੁਲਜ਼ਮ ਜਲੰਧਰ ਦੇ ਪਿੰਡ ਬਾਠ ਦਾ ਰਹਿਣ ਵਾਲਾ ਹੈ। ਥਾਣਾ ਦਾਖਾ ਦੀ ਪੁਲਿਸ ਨੇ ਲਾਸ਼ ਬਰਾਮਦ ਕਰ ਲਈ ਹੈ। ਮੁਲਜ਼ਮ ਰਣਜੀਤ ਬਾਠ ਅਤੇ ਕਿਰਨਦੀਪ ਕੌਰ ਦੀ ਟਿਕਟੌਕ ਤੋਂ ਦੋਸਤੀ ਹੋਈ ਸੀ। ਕਿਰਨਦੀਪ ਕੌਰ ਅਤੇ ਰਣਜੀਤ ਬਾਠ ਆਸਟ੍ਰੇਲੀਆ ਗਿਆ, ਤਾਂ ਜਿੱਥੇ ਦੋਵੇਂ ਸੰਪਰਕ ਦੇ ਵਿੱਚ ਆਏ। ਇਸ ਦੌਰਾਨ ਰਣਜੀਤ ਬਾਠ ਨੇ ਕਰਨਦੀਪ ਕੌਰ ਨੂੰ ਦਬਾਅ ਬਣਾਇਆ ਕਿ ਉਹ ਆਪਣੇ ਪਤੀ ਨੂੰ ਤਲਾਕ ਦੇ ਕੇ ਉਸ ਦੇ ਨਾਲ ਵਿਆਹ ਕਰਾ ਲੇ। ਉਸੇ ਧਮਕੀਆਂ ਦਿੱਤੀਆਂ, ਜੇਕਰ ਵਿਆਹ ਨਹੀਂ ਹੁੰਦਾ ਤਾਂ ਕਿਰਨਦੀਪ ਕੌਰ ਦੇ ਪਰਿਵਾਰ ਨੂੰ ਖਤਮ ਕਰ ਦੇਗਾ। ਕਿਰਨਦੀਪ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ, ਰਣਜੀਤ ਬਾਠ ਤੇ ਤੰਗ ਪਰੇਸ਼ਾਨ ਕਰਨ ਦਾ ਇਲਜ਼ਾਮ ਲਾਇਆ, ਜਿਸ ਤੇ ਰਣਜੀਤ ਬਾਠ ਦੇ ਖਿਲਾਫ ਕੇਸ ਚੱਲਿਆ ਤੇ ਜੂਨ ਮਹੀਨੇ 'ਚ ਉਸ ਨੂੰ ਡਿਪੋਰਟ ਕਰਕੇ ਵਾਪਸ ਭੇਜ ਦਿੱਤਾ ਗਿਆ ਸੀ। ਪਰ ਹੁਣ ਨੌਬਤ ਇਹ ਆਈ ਹੈ ਕਿ ਉਸ ਦੇ ਵੱਲੋਂ ਉਸ ਦੀ ਪ੍ਰੇਮਿਕਾ ਦੇ ਪਿਤਾ ਦਾ ਕਤਲ ਕਰ ਦਿੱਤਾ ਗਿਆ ਔਰ ਬਕਾਇਦਾ ਉਸ ਨੂੰ WhatsApp ਤੇ ਜਾਣਕਾਰੀ ਦਿੱਤੀ ਹੈ। ਇਹ ਤਸਵੀਰ ਦਿਖਾ ਰਹੇ ਹਾਂ ਉਸ ਸ਼ਖਸ ਦੀ ਜਿਸ ਦਾ ਕਤਲ ਕੀਤਾ ਗਿਆ।
ਤਾਂ ਲੋਕਲ ਸਿੰਗਰ ਹੈ ਜਿਸ ਨੇ ਪ੍ਰੇਮਿਕਾ ਦੇ ਪਿਤਾ ਦਾ ਕਤਲ ਕਰ ਦਿੱਤਾ ਹੈ ਔਰ ਉਸ ਤੇ ਦਬਾਅ ਬਣਾ ਰਿਹਾ ਸੀ, ਪ੍ਰੈਸ਼ਰ ਬਣਾ ਰਿਹਾ ਸੀ ਕਿ ਉਸ ਦੇ ਨਾਲ ਵਿਆਹ ਕਰਾ ਲੇ ਆਪਣੇ ਪਤੀ ਨੂੰ ਤਲਾਕ ਦੇ ਕੇ। ਰਜਿੰਦਰ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਰਜਿੰਦਰ, ਹੁਣ ਤੱਕ ਕੀ ਕੁਝ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕੀਤੀ ਹੈ, ਕਿਉਂਕਿ ਇੱਕ ਲੋਕਲ ਸਿੰਗਰ ਹੈ ਜਿਸ ਨੇ ਅਜਿਹਾ ਕੀਤਾ?
ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਸਾਹਮਣੇ ਆ ਰਿਹਾ ਕਿ ਇੱਕ ਬਜ਼ੁਰਗ ਵਿਅਕਤੀ ਦੀ ਜਿਹੜੀ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਔਰ ਇਸ ਮਾਮਲੇ ਦੇ ਵਿੱਚ ਬੇਸ਼ੱਕ ਇੱਕ ਲੜਕੀ ਦੇ ਨਾਲ ਦੱਸਿਆ ਜਾ ਰਿਹਾ ਕਿ ਉਸ ਨੂੰ ਵਿਆਹ ਕਰਾਉਣ ਦੇ ਲਈ ਜਿਹੜਾ ਦਬਾਅ ਪਾਇਆ ਜਾ ਰਿਹਾ ਸੀ, ਪਰ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਇਹ ਵੀ ਕਿਹਾ ਜਾ ਰਿਹਾ ਕਿ ਆਰੋਪੀ ਨੇ ਜਿਹੜੀ ਗੱਲ ਵੀ ਕਬੂਲੀ ਹੈ ਕਿ ਉਸ ਦੇ ਵੱਲੋਂ ਜਿਹੜਾ ਇਹ ਕਤਲ ਦੀ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਮੁੱਲਾਂਪੁਰ ਦਾਖਾ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਿਹੜਾ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਰਵਿੰਦਰਪਾਲ ਦੀ ਜਿਹੜੀ ਗਰਦਨ ਤੇ ਕਾਫੀ ਨਿਸ਼ਾਨ ਪਏ ਹੋਏ ਸੀ ਔਰ ਇਸ ਨੂੰ ਲੈ ਕੇ ਜਿਹੜਾ ਉਸਦਾ ਸ਼ਵ ਜਿਹੜਾ ਹੈਗਾ ਉਹ ਝਾੜੀਆਂ ਦੇ ਵਿੱਚ ਜਿਹੜਾ ਮਿਲਿਆ ਸੀਗਾ। ਤਾਂ ਕਿਤੇ ਨਾ ਕਿਤੇ ਪੁਲਿਸ ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਾਂਚ ਕਰ ਰਹੀ ਹੈ, ਪਰ ਇੱਕ ਇਹ ਵੱਡਾ ਸਵਾਲ ਹੈ ਕਿ ਜਿਹੜੀ ਕਿਰਨਦੀਪ ਉਸ ਦੇ ਵੱਲੋਂ ਜਿਹੜੇ ਜ਼ਰੂਰ ਇਲਜ਼ਾਮ ਜਿਹੜੇ ਆ ਲਗਾਏ ਗਏ ਆ, ਕਿਉਂਕਿ ਉਹ ਆਸਟ੍ਰੇਲੀਆ ਦੇ ਵਿੱਚ ਸੀ, ਤਾਂ ਉਸ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਸੀ ਕਿ ਉਸ ਦੇ ਨਾਲ ਵਿਆਹ ਕਰਾਉਣ ਦੇ ਲਈ ਜਿਹੜਾ ਆਰੋਪੀ ਵੱਲੋਂ ਦਬਾਅ ਜਿਹੜਾ ਉਹ ਜ਼ਰੂਰ ਪਾਇਆ ਜਾ ਰਿਹਾ ਸੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਮਾਮਲਾ ਸਾਰਾ ਹੁਣ ਪੁਲਿਸ ਦੇ ਕੋਲ ਹੈ, ਤਾਂ ਹੁਣ ਵੇਖਣਾ ਹੋਏਗਾ ਕਦੋਂ ਤੱਕ ਇਹ ਕਾਰਵਾਈ ਅੱਗੇ ਵਧਦੀ ਹੈ। ਅੱਗੇ ਵਧਾਂਗੇ, ਖਬਰ ਪਠਾਨਕੋਟ ਤੋਂ ਹੈ ਜਿੱਥੇ 7 ਸਾਲ ਦਾ ਬੱਚਾ ਅਗਵਾ ਕੀਤਾ ਗਿਆ। ਸਕੂਲ ਤੋਂ ਵਾਪਸ ਆਉਂਦੇ ਹੋਏ ਬੱਚੇ ਨੂੰ ਅਗਵਾ ਕੀਤਾ ਗਿਆ ਹੈ। ਬੱਚੇ ਨੂੰ ਜਬਰੀ ਕਾਰ ਦੇ ਵਿੱਚ ਬਿਠਾਇਆ ਗਿਆ। 2 ਕਰੋੜ ਦੀ ਜਿਹੜੀ ਹੈ ਉਹ ਚਿੱਠੀ ਸੁੱਟੀ ਗਈ ਹੈ, ਮੰਗ ਕੀਤੀ ਗਈ ਹੈ 2 ਕਰੋੜ ਰੁਪਏ ਦੀ ਔਰ ਉਸ ਨੂੰ ਲੈ ਕੇ ਚਿੱਠੀ ਸੁੱਟੀ ਗਈ ਹੈ। ਸੀਸੀਟੀਵੀ ਦੇ ਆਧਾਰ ਤੇ ਦੱਸ ਦਈਏ ਕਿ ਪੁਲਿਸ ਤੁਰੰਤ ਐਕਸ਼ਨ ਚ ਆਈ ਹੈ। ਹਿਮਾਚਲ ਦੇ ਨੂਰਪੁਰ ਤੋਂ ਬੱਚੇ ਨੂੰ ਸੁਰੱਖਿਅਤ ਬਰਾਮਦ ਕਰ ਲਿਆ ਗਿਆ। ਤਾਂ ਹਿਮਾਚਲ ਪੁਲਿਸ ਦੇ ਸਹਿਯੋਗ ਦੇ ਨਾਲ ਬੱਚੇ ਨੂੰ ਰੈਸਕਿਊ ਕੀਤਾ ਗਿਆ। ਪੁਲਿਸ ਨੇ 2 ਕਿਡਨੈਪਰ ਗ੍ਰਿਫਤਾਰ ਕੀਤੇ ਨੇ। ਮੁਲਜ਼ਮਾਂ ਦੇ ਵਿੱਚੋਂ ਇੱਕ ਬੀਐਸਐਫ ਚੋਂ ਬਰਖਾਸਤ ਕਾਂਸਟੇਬਲ ਹੈ। ਤਾਂ ਆਪਣੇ ਆਪ ਦੇ ਵਿੱਚ ਇਹ ਮਾਮਲਾ ਇੱਕ ਵੱਖਰੇ ਕਿਸਮ ਦਾ ਵੀ ਬਣਦਾ ਹੈ, ਕਿਉਂਕਿ ਬੀਐਸਐਫ ਦਾ ਜਿਹੜਾ ਸਾਬਕਾ ਮੁਲਾਜ਼ਮ ਹੈ, ਬਰਖਾਸਤ ਕਾਂਸਟੇਬਲ ਹੈ, ਜਿਨ੍ਹਾਂ ਦੇ ਵੱਲੋਂ ਦੋਹਾਂ ਦੇ ਵੱਲੋਂ ਅਜਿਹਾ ਕੀਤਾ ਗਿਆ।
बीइंग अ फादर मेरा पैनिक होना बनता था। मैं एकदम से घबराया, मैं भागा गाड़ी लेके। जब मैं घर के पास पहुंचा तो बहुत ज़्यादा रश पड़ गया हुआ था, एवरीबॉडी वाज पैनिक। और उन्होंने रैंसम के लिए डिमांड की थी, एक लेटर फेंक के गए थे 2 करोड़ रुपया, और आपने बच्चा, अगर बच्चा चाहिए तो पैसे दे दो, अगर पैसे रखने तो बच्चा नहीं मिलेगा। तो मैंने पैनिक उस सिचुएशन में, क्योंकि बहुत बारी होता है हम लोग पैनिक कर जाते हैं, हम पुलिस के साथ में शेयर नहीं करते, लेकिन मैं उसी समय थाना डिवीज़न 2 में गया। वहाँ पे SHO शोहरत मान थे, one of the bravest police officer, और मेरे साथ बड़ा अच्छा प्यारा छोटे भाई जैसे, उन्होंने उसी समय अपनी एकदम से एक्टिविटी दिखाई और DSP Manhas साहब आ गए, उन्होंने देखा, वो मुझे SSP साहब और DIG साहब के पास लेके गए। इन्होंने मुझे पूरा बताया कि पैनिक नहीं करना, कॉन्फिडेंस रखना है, हम आपके बच्चे को वापस लेके आएंगे। हमारी जो स्ट्रेटजीज हैं उसको फॉलो करना है, बिल्कुल।
ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ ਇਹਦੇ ਵਿੱਚ ਅਮਿਤ ਰਾਣਾ ਨਾਂ ਦਾ ਇੱਕ ਵਿਅਕਤੀ ਆ ਨੂਰਪੁਰ ਹਿਮਾਚਲ ਦਾ, ਔਰ ਉਹਦਾ ਇੱਕ ਸਾਥੀ ਸੋਨੀ, ਇਹਨਾਂ ਦੋਨਾਂ ਨੇ ਇਹਦੇ 'ਚ ਕੀਤਾ ਸੀ। ਔਰ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਹੋਰ ਕਿਹੜੇ ਕੌਣ ਬੰਦੇ ਇਹਦੇ ਵਿੱਚ ਇਨਵੋਲਵ ਹੈਗੇ ਆ।
ਅੱਗੇ ਵਧਾਂਗੇ ਤਾਂ ਹੁਸ਼ਿਆਰਪੁਰ ਦੇ ਵਿੱਚ ਪੁਲਿਸ ਵੀ ਸੁਰੱਖਿਅਤ ਨਹੀਂ ਹੈ। ਮਹਿਲਾ ਪੁਲਿਸ ਕਰਮੀ ਦੀ ਚੇਨ ਖੋਹ ਕੇ ਲੁਟੇਰਾ ਫਰਾਰ ਹੋ ਗਿਆ ਹੈ। ਤਾਂ ਗਲੀ ਦੇ ਵਿੱਚ ਸਕੂਟੀ ਤੇ ਬੈਠੀ ਹੋਈ ਮਹਿਲਾ ਤੋਂ ਇਹ ਚੇਨ ਝਪਟੀ ਗਈ ਹੈ। ਤਾਂ ਮਹਿਲਾ ਦੇ ਗਲ ਦੇ ਵਿੱਚ ਦੱਸਦੀ ਕਿ ਪਾਈ ਹੋਈ ਸੋਨੇ ਦੀ ਚੇਨ ਨੂੰ ਖੋਹਿਆ ਗਿਆ ਹੈ। ਘਟਨਾ ਦੀ ਸੀਸੀਟੀਵੀ ਸਾਹਮਣੇ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਦੋ ਲੁਟੇਰੇ ਬਿਨਾਂ ਮੂੰਹ ਢੱਕੇ ਬਾਈਕ ਤੇ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਲੁਟੇਰਾ ਮਹਿਲਾ ਦੇ ਗਲੇ ਦੀ ਚੇਨ ਜਿਹੜੀ ਹੈ ਬੜੀ ਆਸਾਨੀ ਦੇ ਨਾਲ ਝਪਟਦਾ ਹੈ ਔਰ ਪੁੱਠੇ ਪੈਰੀ ਫਰਾਰ ਹੋ ਜਾਂਦਾ ਹੈ। ਤਾਂ ਹੁਸ਼ਿਆਰਪੁਰ ਦੇ ਬਹਾਦੁਰਪੁਰ ਇਲਾਕੇ ਦੀ ਇਹ ਘਟਨਾ ਹੈ।
ਲੈਣ ਆਈ ਸੀ ਆਪਣੀ ਨੂੰ ਤੇ ਉੱਥੇ ਖੜੀ ਸੀ ਐਕਟਿਵਾ ਦੇ ਉੱਤੇ ਨਾ, ਪਿੱਛੋਂ ਦੀ ਚੋਰ ਆਇਆ ਤੇ ਚੈਨੀ ਦੇ ਵਿੱਚ ਸਿੰਗੀ ਸੀਗੀ ਤੇ ਉਹ ਖੋਹ ਕੇ ਲੈ ਗਿਆ।
ਜੀ। ਕਿੰਨੀ ਕੀਮਤ ਸੀਗੀ ਚੈਨੀ ਦੀ? ਸੋਨੇ ਦੀ ਸੀ, ਚਾਂਦੀ ਦੀ ਸੀਗੀ?
ਸੋਨੇ ਦੀ ਸਰ।
ਠੀਕ ਹੈ ਜੀ। ਕਿੰਨੀ ਕੁ ਕੀਮਤ ਸੀਗੀ ਜੀ?
ਸਰ 8-9
65,000 ਦਾ ਸੀਗਾ, 60,000 ਦੀ ਚੈਨ ਆ।
ਜੀ।
65-70 ਹਜ਼ਾਰ ਦੀ ਸੀ ਸਰ।
ਅੱਛਾ ਜੀ।
ਵਿੱਚ ਹੀ ਸਿੰਗੀ ਸੀ ਸੋਨੇ ਦੀ ਤੇ ਨਾਲ ਚੈਨੀ ਸੀਗੀ।
ਜੀ।
ਦੋ ਜਾਣੇ ਸੀ ਸਰ, ਇੱਕ ਚਲਾਉਂਦਾ ਪਿਆ ਸੀ ਮੋਟਰਸਾਈਕਲ ਤੇ ਇੱਕ ਪਿੱਛੇ ਬੈਠਾ ਸੀ।
ਇਹ ਥਾਣਾ ਕਿਹੜਾ ਪੈਂਦਾ ਜੀ?
City sir.
City ਜੀ। ਤੁਸੀਂ ਪੁਲਿਸ?
ਮੇਰੇ ਭਾਬੀ ਆਈ ਸੀ, ਬੇਟੀ ਗੁੜੀਆ ਮੇਰੇ ਕੋਲ ਹੁੰਦੀ ਹੈ ਇਹਨਾਂ ਦੀ, ਇਹ ਜੌਬ ਕਰਦੇ ਆ ਤਾਂ ਗੁੜੀਆ ਮੇਰੇ ਕੋਲ ਹੀ ਹੁੰਦੀ ਆ ਡੇਲੀ।
ਅੱਛਾ
ਅੱਜ ਵੀ ਇੱਥੇ ਹੀ ਸੀ ਅਸੀਂ ਤੇ ਨਾ ਲੈਣ ਆਏ ਆ 1:30 ਵਜੇ ਤੇ ਇਹਨਾਂ ਨੇ ਫੋਨ ਕੀਤਾ ਮੂਹਰੇ ਸਾਡੇ ਜਗਰਾਤਾ ਇਹਦਾ ਟੈਂਟ ਵਗੈਰਾ ਦਾ ਕੰਮ ਕਰ ਰਹੇ ਸੀ ਤਾਂ ਪਿੱਛੇ ਹੀ ਰੁਕਣਾ ਪਿਆ ਇਹਨਾਂ ਨੂੰ ਗਲੀ ਦੇ।
ਜੀ।
ਤੇ ਉੱਥੇ ਨਾ ਇਹਨਾਂ ਨੇ ਫੋਨ ਕੀਤਾ ਕਿ ਗੁੜੀਆ ਨੂੰ ਲੈ ਕੇ ਆ ਜਾਓ। ਜਿੱਦਾਂ ਹੀ ਫੋਨ ਕਰਨ ਲੱਗੇ, ਉਹ ਚੋਰ ਜਿਹੜੇ ਸੀਗੇ ਪਿੱਛੋਂ ਹੀ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ। ਤੇ ਜਿੱਦਾਂ ਹੀ ਇਹ ਰੁਕੇ ਆ ਐਕਟਿਵਾ ਤੇ ਫੋਨ ਤੇ ਗੱਲ ਕਰ ਰਹੇ, ਉਹ ਚੋਰ ਪਿੱਛੋਂ ਆਇਆ। ਇਹ ਮਤਲਬ ਪਹਿਲਾਂ ਉਹ ਟੈਂਟ ਦੇ ਸਮਾਨ ਨੂੰ ਹੱਥ ਲਾਉਣ ਲੱਗ ਪਿਆ ਕਿ ਇਹਨਾਂ ਨੂੰ ਪਤਾ ਨਾ ਸ਼ੱਕ ਨਾ ਪਵੇ ਕਿ ਵੀ ਮੈਂ ਟੈਂਟ ਦਾ ਕੰਮ ਕਰਦਾ ਆ।
ਜੀ।
ਤੇ ਫਿਰ ਜਿੱਦਾਂ ਹੀ ਉਹ ਹੋਇਆ, ਇਹ ਗੱਲ ਕਰ ਰਹੇ ਸੀ, ਉਹਨੇ ਇੱਕਦਮ ਪਿੱਛੋਂ ਝਪੱਟ ਮਾਰ ਕੇ।
ਅੱਗੇ ਵਧਾਂਗੇ, ਉਧਰ ਫਤਿਹਗੜ੍ਹ ਸਾਹਿਬ ਦੇ ਵਿੱਚ ਚੀਤੇ ਦੀ ਦਹਿਸ਼ਤ ਵੇਖਣ ਨੂੰ ਮਿਲੀ ਹੈ। ਚੀਤੇ ਦੇ ਪੰਜਿਆਂ ਦੇ ਨਿਸ਼ਾਨ ਮਿਲਣ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਫੈਲੀ ਹੈ। ਪਿੰਡ ਚਨਾਰਥਲ ਖੁਰਦ ਹੈ, ਜਿੱਥੋਂ ਦੇ ਖੇਤਾਂ ਦੇ ਵਿੱਚ ਇਹ ਨਿਸ਼ਾਨ ਮਿਲੇ ਨੇ। ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਦੱਸਦੇ ਕਿ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਔਰ ਆਪਣੇ ਆਪ ਦੇ ਵਿੱਚ ਵਾਕਈ ਚਿੰਤਾ ਵਾਲੀ ਗੱਲ ਹੈ, ਕਿਉਂਕਿ ਜਿਸ ਕਿਸਮ ਦੇ ਨਾਲ ਨਿਸ਼ਾਨ ਮਿਲੇ ਨੇ ਔਰ ਉਸ ਤੋਂ ਬਾਅਦ ਆਮ ਸਥਾਨਕ ਲੋਕ ਜਿਹੜੇ ਨੇ ਉਹ ਦਹਿਸ਼ਤ ਦੇ ਵਿੱਚ ਨੇ। ਤਾਂ ਇਸ ਤੋਂ ਪਹਿਲਾਂ ਵੀ ਵੱਖੋ-ਵੱਖ ਪਿੰਡ, ਜੇਕਰ ਲੁਧਿਆਣਾ ਸਮਰਾਲਾ ਦਾ ਜ਼ਿਕਰ ਕੀਤਾ ਜਾਏ ਤਾਂ ਪਟਿਆਲਾ ਦੇ ਪਿੰਡ ਦਾ ਜ਼ਿਕਰ ਕੀਤਾ ਜਾਏ, ਇਸ ਕਿਸਮ ਦੇ ਨਾਲ ਜਾਨਵਰ ਦੇਖਿਆ ਗਿਆ ਹੈ। ਤਾਂ ਗੁਰਦੀਪ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਗੁਰਦੀਪ, ਕੀ ਕੁਝ ਜਾਣਕਾਰੀ ਹੈ ਔਰ ਹੁਣ ਅਪਡੇਟ ਕੀ ਹੈ ਸਾਰੇ ਮਾਮਲੇ ਨੂੰ ਲੈ ਕੇ, ਕੋਈ ਐਕਸ਼ਨ ਹੋਇਆ?
ਜੀ, ਤੁਹਾਨੂੰ ਦੱਸਣਾ ਚਾਹਾਂਗਾ ਜਿਵੇਂ ਕਿ ਬੀਤੇ ਦਿਨਾਂ ਤੋਂ ਪਟਿਆਲਾ ਏਰੀਆ ਦੇ ਵਿੱਚ ਚੀਤੇ ਦੇਖਣ ਦੀ ਜਿਹੜੀ ਅਫਵਾਹਾਂ ਤੇ ਗੱਲਬਾਤ ਵੀ ਚੱਲਦੀ ਸੀ ਤੇ ਦਹਿਸ਼ਤ ਵੀ ਦੇਖਣ ਨੂੰ ਮਿਲੀ ਹੈ। ਤੇ ਜਿਹੜਾ ਪਟਿਆਲਾ ਦਾ ਕੁਛ ਏਰੀਆ ਹੈਗਾ, ਜਿਵੇਂ ਭਾਦਸੋਂ ਦੀ ਬੀੜ ਹੈ, ਉਹ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੇ ਨਾਲ ਵੀ ਲੱਗਦੀ ਹੈ ਤੇ ਉਹਦੇ ਨਾਲ ਲੱਗਦਾ ਪਿੰਡ ਚਰਨਾਸਰ ਕਲਾਂ ਹੈ, ਜਿੱਥੇ ਦੇ ਵਸਨੀਕਾਂ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਚੀਤੇ ਦੇ ਪੈਰਾਂ ਦੇ ਨਿਸ਼ਾਨ ਦਿਖਾਏ ਗਏ ਨੇ ਤੇ ਉਹਨਾਂ ਨੇ ਪ੍ਰਸ਼ਾਸਨ ਨੂੰ ਗੁਹਾਰ ਵੀ ਲਗਾਈ ਹੈ ਕਿ ਇਸ ਦੇ ਵੱਲ ਗੌਰ ਕੀਤਾ ਜਾਵੇ। ਇਸ ਨੂੰ ਦੇਖਦੇ ਹੋਏ ਜਿਹੜੇ ਪ੍ਰਸ਼ਾਸਨ ਫਤਿਹਗੜ੍ਹ ਸਾਹਿਬ ਵੱਲੋਂ, ਡਿਪਟੀ ਕਮਿਸ਼ਨਰ ਵੱਲੋਂ ਇੱਕ ਪੱਤਰ ਵੀ ਸੰਬੰਧਿਤ ਜਿਹੜੇ ਵਿਭਾਗਾਂ ਨੂੰ ਜਾਰੀ ਕੀਤਾ ਗਿਆ। ਉਹਨਾਂ ਨੇ ਮੁਨਾਦੀ ਕਰਕੇ ਜਨਤਾ ਨੂੰ ਜਿਹੜਾ ਸੁਚੇਤ ਰਹਿਣ ਦੀ ਅਪੀਲ ਵੀ ਕੀਤੀ ਹੈ ਤੇ ਨਾਲ ਦੀ ਨਾਲ ਅਫਵਾਹਾਂ ਤੋਂ ਬਚਣ ਦੀ ਅਪੀਲ ਵੀ ਕੀਤੀ ਹੈ। ਇਹ ਜ਼ਰੂਰ ਦੱਸਿਆ ਜਾ ਰਿਹਾ ਵੀ ਫਿਲਹਾਲ ਕਿਸੇ ਨੇ ਪੁਸ਼ਟੀ ਨਹੀਂ ਕੀਤੀ ਵੀ ਚੀਤੇ ਨੂੰ ਕਿਸੇ ਨੇ ਦੇਖਿਆ। ਹਾਂ, ਪਰ ਚਨਾਰਥਲ ਕਲਾਂ ਦੇ ਪਿੰਡ ਦੇ ਖੇਤਾਂ ਦੇ ਵਿੱਚ ਜੇ ਕੋਈ ਨਿਸ਼ਾਨ ਇਹੋ ਜਿਹੇ ਪਾਏ ਗਏ ਨੇ ਤਾਂ ਉਹਦੇ ਕਰਕੇ ਦਹਿਸ਼ਤ ਦਾ ਮਾਹੌਲ ਜ਼ਰੂਰ ਹੈ, ਪਰ ਫਿਰ ਵੀ ਪ੍ਰਸ਼ਾਸਨ ਵੱਲੋਂ ਇਹਤਿਆਤ ਵਰਤਿਆ ਜਾ ਰਿਹਾ ਔਰ ਪ੍ਰਸ਼ਾਸਨ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਵੀ ਅਫਵਾਹਾਂ ਤੋਂ ਬਚਿਆ ਜਾਵੇ। ਜੀ।
ਗੁਰਦੀਪ, ਕੋਈ ਨੇੜੇ ਸੀਸੀਟੀਵੀ ਹੈ ਜਿਸ ਤੋਂ ਇਹ ਪੁਸ਼ਟੀ ਹੋ ਸਕੇ ਕਿ ਵਾਕਈ ਇੱਥੇ ਚੀਤਾ ਘੁੰਮ ਰਿਹਾ ਸੀ, ਉਸ ਦੇ ਹੀ ਨਿਸ਼ਾਨ ਨੇ?
ਜੀ, ਹਜੇ ਤੱਕ ਇਹੋ ਜਿਹਾ ਕੁਝ ਨਹੀਂ ਦੇਖਣ ਨੂੰ ਮਿਲਿਆ, ਕਿਉਂਕਿ ਜਿਹੜੇ ਪੈਰਾਂ ਦੇ ਨਿਸ਼ਾਨ ਦੱਸੇ ਜਾ ਰਹੇ ਨੇ ਉਹ ਖੇਤਾਂ ਦੇ ਏਰੀਏ 'ਚ ਨੇ ਔਰ ਉੱਥੇ ਨੇੜੇ ਹੀ ਇੱਕ ਪਿਗ ਫਾਰਮ ਹੈਗਾ ਜਿਹਦੇ ਨੇੜੇ ਇਹ ਦੇਖੇ ਗਏ ਨੇ। ਪਰ ਹਾਂ, ਹਜੇ ਤੱਕ ਕੋਈ ਇਹੋ ਜਿਹਾ ਨਿਸ਼ਾਨ ਨਹੀਂ ਮਿਲਿਆ ਵੀ ਕਿਸੇ ਤੇ ਹਮਲਾ ਹੋਇਆ ਹੋਵੇ, ਕਿਸੇ ਜਾਨਵਰ ਤੇ ਹਮਲਾ ਹੋਇਆ ਹੋਵੇ। ਤਾਂ ਇਸ ਕਰਕੇ ਹੀ ਪ੍ਰਸ਼ਾਸਨ ਨੇ ਅਫਵਾਹਾਂ ਤੋਂ ਬਚਣ ਦੀ ਅਪੀਲ ਕੀਤੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਫਿਲਹਾਲ ਪੁਲਿਸ ਨੇ ਕਿਹਾ ਹੈ ਕਿ ਅਫਵਾਹ ਤੇ ਵਿਸ਼ਵਾਸ ਨਾ ਕੀਤਾ ਜਾਵੇ।